ਸਰਕਾਰ ਇਹ ਵੀ ਆਮ ਆਦਮੀ ਪਾਰਟੀ ਦੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਏ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣ ਦੀਆਂ ਗੱਲਾਂ ਕਰਦੇ ਸੀਗੇ। ਔਰ ਨਾਲ ਹੀ 10 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ।
ਉਸ ਤੋਂ ਬਾਅਦ ਵੀ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਤਾਂ ਅਸੀਂ ਜਿਹੜਾ ਸੰਘਰਸ਼ ਲੰਬਾ ਕਰਾਂਗੇ।
3000 ਦੇ ਕਰੀਬ ਬੱਸਾਂ ਨੇ ਸਰਕਾਰੀ, ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ। ਵਿਭਾਗ ਦੇ ਵਿੱਚੋਂ ਲਗਾਤਾਰ ਬੱਸਾਂ ਕੰਡਮ ਹੁੰਦੀਆਂ ਜਾ ਰਹੀਆਂ, ਵਿਭਾਗ 'ਚ ਨਵੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ। ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਕੋਈ ਸਾਧਨ ਨਹੀਂ ਪੈਦਾ ਕੀਤੇ ਜਾ ਰਹੇ ਕਿ ਜਿਹਦੇ ਨਾਲ ਰੈਗੂਲਰ ਮੁਲਾਜ਼ਮ ਇੱਥੇ ਭਰਤੀ ਹੋ ਕੇ ਆਉਣ। ਤੇ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਦੀ ਲੜਾਈ ਆ ਸਾਡੀ। ਜੇਕਰ ਵਿਭਾਗ 'ਚ ਅੱਜ ਆਬਾਦੀ ਦੇ ਹਿਸਾਬ ਨਾਲ 10,000 ਬੱਸ ਦੀ ਲੋੜ ਆ, ਤੇ ਪਿੰਡਾਂ 'ਚੋਂ ਸਾਡੇ ਜਿਹੜੇ ਸਟੂਡੈਂਟ ਸ਼ਹਿਰਾਂ ਨੂੰ ਪੜ੍ਹਨ ਵਾਸਤੇ ਆਉਂਦੇ ਆ, ਜਾਂ ਜਿਹੜਾ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਉਹ ਤੁਸੀਂ ਵੇਖਦੇ ਹੀ ਆ ਕਿ 50-50 ਸੀਟਾਂ ਵਾਲੀ ਬੱਸ ਦੇ ਵਿੱਚ 100-100, 120-20 ਸਵਾਰੀਆਂ ਹੁੰਦੀਆਂ। ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਵਿਚੋਲਿਆਂ ਨੂੰ, ਠੇਕੇਦਾਰਾਂ ਨੂੰ ਬਾਹਰ ਕੱਢਿਆ ਜਾਵੇ, ਤਾਂ ਕਿ ਜਿਹੜੀ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ ਜਾਂ ਵਿਭਾਗ ਦੀ ਲੁੱਟ ਹੁੰਦੀ, ਉਹ ਬੰਦ ਹੋ ਸਕੇ। ਪ੍ਰਸ਼ਾਸਨ ਨੇ ਮੁੱਖ ਮੰਤਰੀ ਸਾਹਿਬ ਨਾਲ 15 ਜਨਵਰੀ ਦੀ ਮੀਟਿੰਗ ਫਿਕਸ ਕਰਵਾਈ ਸੀਗੀ, ਪਰ 15 ਜਨਵਰੀ ਨੂੰ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਨਹੀਂ ਬੈਠੇ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਤੀ। ਕੁਝ ਮੁਲਾਜ਼ਮ ਇਹੋ ਜਿਹੇ ਆ ਜਿਹੜੀਆਂ ਡਿਊਟੀਆਂ ਦੌਰਾਨ ਉਹਨਾਂ ਦੀਆਂ ਮੌਤਾਂ ਹੋ ਗਈਆਂ, ਕਿਉਂਕਿ ਜਿਹੜੇ ਮੁਲਾਜ਼ਮ ਦੀ ਮੌਤ ਹੋ ਗਈ, ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ, ਲੁਧਿਆਣਾ ਦੇ ਵਿੱਚ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਹੋ ਜਾਣ ਸਾਵਧਾਨ, ਕਿਉਂਕਿ 3 ਦਿਨਾਂ ਵਾਸਤੇ ਪੂਰਨ ਤੌਰ ਤੇ ਬੱਸਾਂ ਦਾ ਜਿਹੜਾ ਹੜਤਾਲ ਹੋਣ ਵਾਲਾ ਹੈ। ਦੱਸ ਦਈਏ ਕਿ ਪੀਆਰਟੀਸੀ ਪਨ ਬੱਸ ਜਿਹੜੀਆਂ ਨੇ, ਉਹ ਪੂਰਨ ਤੌਰ ਤੇ ਬੰਦ ਰਹਿਣ ਵਾਲੀਆਂ ਨੇ। 3 ਦਿਨਾਂ ਵਾਸਤੇ ਪੂਰਨ ਤੌਰ ਤੇ ਬੱਸ ਜਿਹੜੀਆਂ ਉਹ ਹੜਤਾਲ ਰਹਿਣਗੀਆਂ, ਬੱਸਾਂ ਦਾ ਸਟ੍ਰਾਈਕ ਹੋਊਗੀ। ਸੋ ਦੱਸ ਦਈਏ ਕਿ ਆਪਣੀਆਂ ਮੰਗਾਂ ਲੈ ਕੇ ਜਿਹੜੇ ਡਿਪੂ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਤੇ ਜਿਹੜੇ ਬੱਸ ਕਰਮਚਾਰੀ ਨੇ, ਕੱਚੇ ਮੁਲਾਜ਼ਮ, ਉਹਨਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਰੱਖੀ ਜਾ ਰਹੀ ਹੈ, ਕਿਉਂਕਿ ਦੱਸ ਦਈਏ 3 ਦਿਨ ਦਾ ਜਿਹੜਾ ਉਹ ਦਿਨ ਹੈ ਉਹ ਵੀ ਦੱਸਾਂਗੇ, ਤਰੀਕ ਵੀ ਦੱਸਾਂਗੇ ਕਿ ਕਿਸ 3 ਦਿਨਾਂ ਵਾਸਤੇ ਬੱਸਾਂ ਜਿਹੜੀਆਂ ਬੰਦ ਰਹਿਣ ਵਾਲੀਆਂ ਨੇ। ਤਾਂ ਦੱਸ ਦਈਏ ਲੁਧਿਆਣੇ ਦੇ ਵਿੱਚ ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ ਬੱਸਾਂ ਜਿਹੜੀਆਂ ਨੇ ਪੂਰਨ ਤੌਰ ਤੇ ਜਿਹੜੀਆਂ ਬੰਦ ਰਹਿਣ ਵਾਲੀਆਂ ਨੇ। ਤਾਂ ਰੋਜ਼ ਸਫ਼ਰ ਕਰਨ ਵਾਲਿਆਂ ਦੇ ਲਈ ਕਾਫੀ ਵੱਡੀ ਜਿਹੜੀ ਆ ਖਬਰ ਹੈ ਤੁਹਾਡੇ ਸਾਹਮਣੇ ਆ। ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਪੰਜਾਬ ਲੁਧਿਆਣਾ ਦੇ ਜਿਹੜੇ ਡਿਪੂ ਪ੍ਰਧਾਨ ਨੇ ਸਾਡੇ ਨਾਲ ਮੌਜੂਦ ਨੇ, ਜਨਰਲ ਸਕੱਤਰ ਸ਼ਮਸ਼ੇਰ ਸਿੰਘ ਢਿੱਲੋਂ। ਸਰ, ਕੀ ਕਹਿਣਾ ਚਾਹੋਗੇ? ਇੱਕ ਪਾਸੇ ਜੇਕਰ ਗੱਲ ਕਰੀਏ ਤੇ ਬੱਸਾਂ ਜਿਹੜੀਆਂ ਬੰਦ ਹੋਣ ਵਾਲੀਆਂ ਨੇ, 3 ਦਿਨਾਂ ਵਾਸਤੇ ਪੂਰਨ ਤੌਰ ਤੇ ਹੜਤਾਲ ਵੀ ਹੈ, ਉਹ 3 ਦਿਨ ਕਿਹੜੇ ਨੇ, ਤਰੀਕ ਕਿਹੜੀ ਹੈ, ਉਹ ਵੀ ਦੱਸੋ ਤੇ ਉਸ ਤੋਂ ਬਾਅਦ ਕਾਰਨ ਕੀ ਹੈਗਾ?
ਬਿਲਕੁਲ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ 9, 10, 11 ਤਰੀਕ ਦੀ ਮੁਕੰਮਲ ਹੜਤਾਲ ਕਰਕੇ, ਬੱਸਾਂ ਦਾ ਚੱਕਾ ਜਾਮ ਕਰਕੇ ਹੜਤਾਲ ਕਰਾਂਗੇ ਔਰ ਨਾਲ ਹੀ 10 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਣ ਜਾ ਰਹੇ ਹਾਂ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਿਆ ਜਾਵੇ, ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਵਿਭਾਗ ਦੇ ਵਿੱਚੋਂ ਲਗਾਤਾਰ ਬੱਸਾਂ ਕੰਡਮ ਹੁੰਦੀਆਂ ਜਾ ਰਹੀਆਂ, ਵਿਭਾਗ 'ਚ ਨਵੀਆਂ ਬੱਸਾਂ ਨਹੀਂ ਪਾਈਆਂ ਜਾ ਰਹੀਆਂ, ਨਵੇਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਕੋਈ ਸਾਧਨ ਨਹੀਂ ਪੈਦਾ ਕੀਤੇ ਜਾ ਰਹੇ ਕਿ ਜਿਹਦੇ ਨਾਲ ਰੈਗੂਲਰ ਮੁਲਾਜ਼ਮ ਇੱਥੇ ਭਰਤੀ ਹੋ ਕੇ ਆਉਣ ਤੇ ਜਿਨ੍ਹਾਂ ਨੂੰ ਇੱਥੇ ਨੌਕਰੀ ਰੁਜ਼ਗਾਰ ਮਿਲ ਸਕੇ। ਨਾਲ ਹੀ ਕੁਝ ਮੁਲਾਜ਼ਮ ਇਹੋ ਜਿਹੇ ਜਿਨ੍ਹਾਂ ਨੂੰ ਕੰਡੀਸ਼ਨਾਂ ਲਾ ਕੇ ਡਿਊਟੀਆਂ ਤੋਂ ਕੱਢਿਆ ਜਾ ਰਿਹਾ, ਕੋਈ ਵੀ ਸਰਵਿਸ ਰੂਲ ਵਿਭਾਗ ਤੇ ਲਾਗੂ ਨਹੀਂਗਾ, ਜਿਹਦੇ ਕਰਕੇ ਵਾਰ-ਵਾਰ ਸਾਨੂੰ ਜਿਹੜਾ ਉਹ ਸੰਘਰਸ਼ ਤੇ ਉਤਰਨਾ ਪੈਂਦਾ।
ਬਿਲਕੁਲ, ਜਿਹੜੇ ਲੋਕ ਰੋਜ਼ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ ਪ੍ਰਧਾਨ ਜੀ, ਜੇਕਰ ਉਹਨਾਂ ਦੀ ਗੱਲ ਕਰੀਏ ਤੇ ਜਿਹੜੀ 3 ਦਿਨ ਵਾਸਤੇ ਮੁਕੰਮਲ ਤੁਸੀਂ ਹੜਤਾਲ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ ਕਿੰਨੇ ਕੁ ਪਰਸੈਂਟਾਂ ਬੱਸਾਂ ਜਿਹੜੀਆਂ ਨੇ ਪੂਰਨ ਤੌਰ ਤੇ ਠੱਪ ਰਹਿਣ ਵਾਲੀਆਂ ਨੇ?
ਬਿਲਕੁਲ, ਜਿਹੜੀ ਪੰਜਾਬ ਰੋਡਵੇਜ਼ ਪਨਬੱਸ ਦੀ ਬੱਸ ਆ ਪੀਆਰਟੀਸੀ ਦੀ, ਉਹ ਮੁਕੰਮਲ ਤੌਰ ਤੇ ਬੰਦ ਰਹੂਗੀ। ਲਗਭਗ 3000 ਦੇ ਕਰੀਬ ਬੱਸਾਂ ਨੇ ਸਰਕਾਰੀ ਜਿਹੜੀਆਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ ਔਰ ਬੰਦ ਹੋਣ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਊਗਾ, ਕਿਉਂਕਿ ਇਸ ਸਰਕਾਰੀ ਅਦਾਰੇ ਨਾਲ ਬਹੁਤ ਸਾਰੇ ਜਿਹੜੇ ਆ ਕੈਟਾਗਰੀਆਂ ਨੇ, ਚਾਹੇ ਉਹ ਮਹਿਲਾਵਾਂ ਫ੍ਰੀ ਸਫ਼ਰ ਸਹੂਲਤ ਲੈ ਰਹੀਆਂ ਜਾਂ ਵੱਖ-ਵੱਖ ਕੈਟਾਗਰੀਆਂ ਨੇ, ਚਾਹੇ ਪਿੰਡਾਂ ਤੋਂ ਸਟੂਡੈਂਟ ਆਉਂਦੇ ਆ, ਉਹ ਸੁਵਿਧਾਵਾਂ ਲੈਂਦੇ ਆ, ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਸੋ ਅਸੀਂ ਉਹਨਾਂ ਕੋਲ ਮਾਫੀ ਵੀ ਚਾਹੁੰਦੇ ਆ ਔਰ ਮੰਗ ਵੀ ਕਰਦੇ ਆ ਕਿ ਇਹ ਅਦਾਰਾ ਜਿਹੜਾ ਵਾ, ਇਹ ਜਨਤਾ ਦਾ ਅਦਾਰਾ ਹੈ, ਲੋਕਾਂ ਦਾ ਅਦਾਰਾ। ਅਸੀਂ ਇਹ ਅਦਾਰੇ ਨੂੰ ਬਚਾਉਣ ਵਾਸਤੇ ਲੜਾਈ ਲੜ ਰਹੇ ਹਾਂ। ਇਹ ਵਿਭਾਗ 'ਚ ਨਵੀਆਂ ਬੱਸਾਂ ਪਾਉਣ ਦੀ ਲੜਾਈ ਆ ਸਾਡੀ। ਜੇਕਰ ਵਿਭਾਗ 'ਚ ਅੱਜ ਆਬਾਦੀ ਦੇ ਹਿਸਾਬ ਨਾਲ 10,000 ਬੱਸ ਦੀ ਲੋੜ ਆ, ਜੇਕਰ 10,000 ਵਿਭਾਗ ਦੇ ਵਿੱਚ ਬੱਸ ਪੈਂਦੀ ਆ ਤੇ 70 ਤੋਂ 80,000 ਨੌਜਵਾਨਾਂ ਨੂੰ ਰੁਜ਼ਗਾਰ ਇੱਥੇ ਪੈਦਾ ਹੋ ਸਕਦਾ। ਔਰ ਨਾਲ ਹੀ ਜੇ ਬੱਸਾਂ ਪੈਣਗੀਆਂ ਤੇ ਪਿੰਡਾਂ 'ਚੋਂ ਸਾਡੇ ਜਿਹੜੇ ਸਟੂਡੈਂਟ ਸ਼ਹਿਰਾਂ ਨੂੰ ਪੜ੍ਹਨ ਵਾਸਤੇ ਆਉਂਦੇ ਆ, ਜਾਂ ਜਿਹੜਾ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਉਹ ਤੁਸੀਂ ਵੇਖਦੇ ਹੀ ਆ ਕਿ 50-50 ਸੀਟਾਂ ਵਾਲੀ ਬੱਸ ਦੇ ਵਿੱਚ 100-100 120-20 ਸਵਾਰੀਆਂ ਹੁੰਦੀਆਂ ਤੇ ਕਈ ਜਗ੍ਹਾ ਉਹਨਾਂ ਨੂੰ ਬੱਸ ਨਹੀਂ ਮਿਲਦੀ, ਉਹਨਾਂ ਦੇ ਗੁੱਸੇ ਗਿਲੇ ਜਿਹੜੇ ਉਹ ਵੀ ਸਟਾਫ ਨਾਲ ਰਹਿੰਦੇ ਆ। ਇਸ ਕਰਕੇ ਸਾਡੀ ਮੰਗ ਆ ਕਿ ਪਹਿਲ ਦੇ ਆਧਾਰ ਤੇ ਵਿਭਾਗ 'ਚ ਬੱਸਾਂ ਪਾਈਆਂ ਜਾਣ, ਜਿਹੜੇ ਕੱਚੇ ਮੁਲਾਜ਼ਮ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਵਿਚੋਲਿਆਂ ਨੂੰ ਠੇਕੇਦਾਰਾਂ ਨੂੰ ਬਾਹਰ ਕੱਢਿਆ ਜਾਵੇ ਤਾਂ ਕਿ ਜਿਹੜੀ ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ ਜਾਂ ਵਿਭਾਗ ਦੀ ਲੁੱਟ ਹੁੰਦੀ ਉਹ ਬੰਦ ਹੋ ਸਕੇ।
ਇਹ ਜਿਹੜੀਆਂ ਬੱਸਾਂ ਦਾ ਹੜਤਾਲ ਹੈ, ਠੱਪ ਹੋਣ ਵਾਲੀਆਂ ਬੱਸਾਂ ਜਿਹੜੀਆਂ ਸਿਰਫ ਲੁਧਿਆਣਾ ਦੇ ਸ਼ਹਿਰ ਦੇ ਵਿੱਚ ਨੇ ਜਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੇ ਜਾਂ ਪੂਰਨ ਤੌਰ ਤੇ ਫੁੱਲ ਪੰਜਾਬ ਦੇ ਵਿੱਚ ਨੇ?
ਦੇਖੋ, ਇਹ ਪੂਰੇ ਪੰਜਾਬ ਦੇ ਵਿੱਚ ਆ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਰੋਡਵੇਜ਼ ਪਨਬੱਸ ਦੇ 27 ਡਿਪੂ ਨੇ, ਲਗਭਗ ਇੱਕ ਇੱਕ ਜ਼ਿਲ੍ਹੇ 'ਚ ਦੋ ਦੋ ਡਿਪੂ ਵੀ ਨੇ, ਕਿਤੇ ਇੱਕ ਇੱਕ ਡਿਪੂ ਆ। ਉਹ ਮੁਕੰਮਲ ਤੌਰ ਤੇ ਬੰਦ ਰਹਿਣਗੇ, ਜਿਹੜੀ ਪੂਰਨ ਤੌਰ ਤੇ ਹੜਤਾਲ ਰਹੂਗੀ। ਤੇ ਅਸੀਂ ਕੱਲ ਪੂਰੇ ਪੰਜਾਬ ਦੇ ਜਿਹੜੇ ਬੱਸ ਸਟੈਂਡ ਆ ਜਾਂ ਗੇਟਾਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ ਔਰ 10 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੰਡੀਗੜ੍ਹ ਜਾ ਕੇ ਆਪਣਾ ਰੋਸ ਪ੍ਰਦਰਸ਼ਨ ਕਰਕੇ ਧਰਨਾ ਦੇਵਾਂਗੇ।
ਮਤਲਬ ਕੱਲ ਤੋਂ ਜਿਹੜੀ ਹੜਤਾਲ ਹੈ ਸ਼ੁਰੂ ਹੋ ਜੂਗੀ?
ਬਿਲਕੁਲ, ਕੱਲ ਤੋਂ ਜਿਹੜੀ ਆ 9 ਜੁਲਾਈ ਤੋਂ ਜਿਹੜੀ ਹੜਤਾਲ ਸ਼ੁਰੂ ਆ।
3 ਦਿਨਾਂ ਵਾਸਤੇ?
3 ਦਿਨ ਵਾਸਤੇ।
ਸਰ, ਕੀ ਲੱਗਦਾ ਹੈ ਕਿ ਇਹਦੇ ਨਾਲ ਨਾਲ ਜਿਹੜੀ ਲੋਕਾਂ ਦੀ ਸਹੂਲਤਾਂ ਦੀ ਤੁਸੀਂ ਮੰਗ ਕਰ ਰਹੇ ਹੋ ਕਿ ਲੋਕਾਂ ਦੀ ਸਹੂਲਤਾਂ ਹੋਣੀਆਂ ਚਾਹੀਦੀਆਂ, ਇੱਕ ਬੱਸ ਦੇ ਵਿੱਚ 50 ਸੀਟਾਂ ਹੁੰਦੀਆਂ ਨੇ, 120 ਬੰਦੇ ਜਿਹੜੇ ਅੰਦਰ ਬਹਿੰਦੇ ਨੇ, ਬੀਬੀਆਂ ਬਹਿੰਦੀਆਂ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ। ਬੱਸ ਦੀ ਜਿਹੜੀ ਕੈਟਾਗਰੀ ਹੈ ਉਹ ਕਿਸ ਤਰੀਕੇ ਦੀ ਆ? ਬੱਸ ਦਾ ਜਿਹੜਾ ਇੰਜਨ ਪਾਰਟਸ ਵਗੈਰਾ ਨੇ ਉਹ ਕਿੱਦਾਂ ਦੇ ਹੈਗੇ ਆ?
ਬਿਲਕੁਲ, ਜਿਹੜੀਆਂ ਬੱਸ 'ਚ ਸੀਟਾਂ ਲਾਈਆਂ ਜਾਂਦੀਆਂ ਉਹੀ ਬੱਸ ਦੀ ਕਪੈਸਿਟੀ ਹੁੰਦੀ ਹੈ। ਜਿਵੇਂ ਆਪਾਂ ਕਾਰ 5 ਸੀਟਡ ਹੁੰਦੀ ਆ, ਮੋਟਰਸਾਈਕਲ 2 ਸੀਟਡ ਹੁੰਦਾ ਵਾ, ਤੇ ਇਸੇ ਤਰੀਕੇ ਨਾਲ ਬੱਸ ਨੂੰ 50 ਤੋਂ 52 ਸੀਟਡ ਬਣਾਇਆ ਹੁੰਦਾ। ਪਰ ਕਿਤੇ ਨਾ ਕਿਤੇ ਬੱਸਾਂ ਦੀ ਘਾਟ ਕਾਰਨ ਤੇ ਲੋਕਾਂ ਨੂੰ ਜਿਹੜੀਆਂ ਫ੍ਰੀ ਸਫ਼ਰ ਸਹੂਲਤਾਂ ਦਿੱਤੀਆਂ, ਲੋਕਾਂ ਦਾ ਵੀ ਹਰੇਕ ਦਾ ਹੁੰਦਾ ਕਿ ਸਾਨੂੰ ਸਰਕਾਰੀ ਬੱਸ ਮਿਲੇ, ਜਿਹਨੇ ਕਿਤੇ ਜਲਦੀ ਪਹੁੰਚਣਾ ਜਾਂ ਕੋਈ ਕਿਤੇ ਵੀ ਵਿਭਾਗ 'ਚ ਕੰਮ ਕਰਦਾ ਉਹ ਵੀ ਕਹਿੰਦਾ ਕਿ ਮੈਂ ਸਰਕਾਰੀ ਬੱਸ ਤੇ ਸਹੂਲਤ ਲਵਾਂ। ਇਸ ਕਰਕੇ ਬੱਸ ਦੇ ਵਿੱਚ ਸਵਾਰੀਆਂ ਓਵਰਲੋਡ ਹੋ ਜਾਂਦੀਆਂ। ਅੱਜ ਪੂਰੀ ਆਬਾਦੀ ਦੇ ਹਿਸਾਬ ਨਾਲ ਜਿਵੇਂ 3 ਕਰੋੜ ਆਬਾਦੀ ਆ ਤੇ ਲਗਭਗ 15,000 ਦੇ ਕਰੀਬ ਬੱਸਾਂ ਚਾਹੀਦੀਆਂ ਟੋਟਲ, ਪਰ ਅੱਜ ਆਬਾਦੀ ਦੇ ਹਿਸਾਬ ਨਾਲ ਬੱਸਾਂ ਨੇ ਸਾਡੇ ਕੋਲ 3000 ਪੂਰੇ ਪੰਜਾਬ 'ਚ ਪਨਬੱਸ PRTC ਕੋਲ, ਤੇ ਜਿਸ ਕਾਰਨ ਜਿਹੜੀ ਸਫ਼ਰ ਸਹੂਲਤ ਉਹ ਪ੍ਰੋਪਰ ਵੀ ਨਹੀਂ ਮਿਲ ਰਹੀ। ਪਿੰਡਾਂ ਦੇ ਰੂਟ ਬੰਦ ਪਏ ਆ, ਹੋਰ ਵੱਖ-ਵੱਖ ਸੂਬਿਆਂ ਨੂੰ ਜਿਹੜੇ ਜਾਣ ਵਾਲੇ ਆ ਉਹ ਰੂਟ ਬੰਦ ਪਏ ਆ। ਇਹਦੇ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੇਕਰ ਪ੍ਰੋਪਰ ਬੱਸਾਂ ਪੂਰੀਆਂ ਹੋ ਜਾਣ ਤੇ ਲੋਕੀ ਜਿਹੜੀਆਂ ਪ੍ਰੋਪਰ ਬੈਠ ਕੇ ਵਿੱਚ ਜਿਵੇਂ 52 ਸੀਟਰ ਬੱਸ ਆ ਤੇ 50 ਜਾਂ 52 ਸੀਟਾਂ ਤੇ ਬੈਠ ਕੇ ਆਰਾਮ ਨਾਲ ਸਫ਼ਰ ਕਰਨਗੇ ਤੇ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਉਹਨਾਂ ਨੂੰ ਕਰਨਾ ਪਊਗਾ, ਨਾ ਚਾਲਕ ਪਹਿਚਾਲਕ ਨੂੰ ਕਰਨਾ ਪਊਗਾ, ਡਰਾਈਵਰ ਕੰਡਕਟਰ ਨੂੰ ਭਾਵ, ਨਾ ਉਹਨਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ।
ਤੇ ਬਿਲਕੁਲ ਇੱਕ ਪਾਸੇ 3000 ਸਰਕਾਰੀਆਂ ਬੱਸਾਂ ਦਾ ਤੁਸੀਂ ਦੱਸ ਰਹੇ ਹੋ ਕਿ 3000 ਸਰਕਾਰੀਆਂ ਬੱਸਾਂ ਨੇ, ਲੋਕ ਰੋਜ਼ ਸਫ਼ਰ ਕਰਦੇ ਨੇ ਬੱਸਾਂ ਦੇ ਵਿੱਚ, ਸਰਕਾਰੀਆਂ ਸਹੂਲਤਾਂ ਲੈਂਦੇ ਹੋਏ ਨਜ਼ਰ ਆ ਰਹੇ ਨੇ, ਪਰ ਜੇਕਰ 3000 ਬੱਸਾਂ ਜਿਹੜੀਆਂ ਇੱਕਦਮ ਠੱਪ ਹੋ ਗਈਆਂ ਤੇ ਇਹਦੇ ਵਿੱਚ ਕਿੰਨੇ ਕੁ ਲੋਕਾਂ ਦਾ ਜਿਹੜਾ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ?
ਵੇਖੋ, ਅਸੀਂ ਆਪਣੀਆਂ ਮੰਗਾਂ ਪ੍ਰਤੀ ਪਹਿਲਾਂ ਤੋਂ ਵੀ ਸੰਘਰਸ਼ ਕਰਦੇ ਆ ਰਹੇ ਹਾਂ ਔਰ ਸਰਕਾਰ ਨੂੰ ਪਹਿਲਾਂ ਲਗਭਗ 1 ਮਹੀਨਾ ਜਿਹੜਾ ਆਪਣਾ ਮੰਗ ਪੱਤਰ ਨੋਟਿਸ ਭੇਜਦੇ ਹਾਂ ਵੀ ਸਾਡੀਆਂ ਮੰਗਾਂ ਉਹਨਾਂ ਦਾ ਹੱਲ ਕੀਤਾ ਜਾਵੇ। ਇਹ ਅੱਜ ਤੋਂ ਨਹੀਂ, ਲਗਭਗ 17-18 ਸਾਲ ਹੋ ਗਏ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਕੋਲ ਜਾਂਦੇ ਹਾਂ, ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ, ਜਿਹਦੇ ਕਰਕੇ ਕਿਤੇ ਨਾ ਕਿਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਮੁਲਾਜ਼ਮਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਦਾ ਹੱਲ ਕੀਤਾ ਜਾਵੇ ਬੁਲਾ ਕੇ ਤੇ ਕੁਝ ਮੰਗਾਂ ਲਈ ਸਮਾਂ ਲਿਆ ਜਾਵੇ। ਪਰ ਹਰ ਵਾਰੀ ਇੱਕ ਹੜਤਾਲ ਨੂੰ ਹਿੱਸਾ ਬਣਾ ਲਿਆ ਵਿਭਾਗ ਦਾ ਕਿ 1 ਮਹੀਨੇ ਬਾਅਦ ਜਾਂ 2 ਮਹੀਨੇ ਬਾਅਦ ਹੜਤਾਲ ਕਰਦੇ ਆ, ਕਿਤੇ ਨਾ ਕਿਤੇ ਉਹ ਭਰੋਸਾ ਦੇ ਕੇ ਟਾਲ ਦਿੰਦੇ ਆ। ਜਦੋਂ ਮਜਬੂਰਨ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਹੁਣ ਇਹ ਟਾਲ ਮਟੋਲ ਵਾਲੇ ਪਾਸੇ ਨੂੰ ਜ਼ਿਆਦਾ ਹੋ ਗਿਆ ਤੇ ਸਾਨੂੰ ਫੇਰ ਕਿਤੇ ਨਾ ਕਿਤੇ 6 ਮਹੀਨਿਆਂ ਬਾਅਦ ਜਾਂ 7 ਮਹੀਨਿਆਂ ਬਾਅਦ ਹੜਤਾਲ ਤੇ ਉਤਰਨਾ ਪੈਂਦਾ। ਜਿਵੇਂ ਪਿਛਲੇ ਸਮੇਂ 'ਚ ਤੁਸੀਂ ਇਹਨਾਂ ਦਿਨਾਂ 'ਚ ਵੇਖਿਆ ਸੀਗਾ, 6, 7, 8 ਤਰੀਕ ਦੀ ਅਸੀਂ ਹੜਤਾਲ ਕੀਤੀ ਸੀਗੀ। 6 ਨੂੰ ਅਸੀਂ ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਪ੍ਰਦਰਸ਼ਨ ਕੀਤੇ ਸੀ, 7 ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪ੍ਰਦਰਸ਼ਨ ਕੀਤਾ ਸੀਗਾ, ਉੱਥੇ ਚੰਡੀਗੜ੍ਹ ਮੋਹਾਲੀ ਇਕੱਠੇ ਹੋਏ ਸੀ, ਜਿੱਥੇ ਪ੍ਰਸ਼ਾਸਨ ਨੇ ਮੁੱਖ ਮੰਤਰੀ ਸਾਹਿਬ ਨਾਲ 15 ਜਨਵਰੀ ਦੀ ਮੀਟਿੰਗ ਫਿਕਸ ਕਰਵਾਈ ਸੀਗੀ, ਪਰ 15 ਜਨਵਰੀ ਨੂੰ ਮੁੱਖ ਮੰਤਰੀ ਸਾਹਿਬ ਮੀਟਿੰਗ ਦੇ ਵਿੱਚ ਨਹੀਂ ਬੈਠੇ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਤੀ ਔਰ ਉਸ 6 ਮਹੀਨਿਆਂ ਤੋਂ ਅੱਜ ਤੱਕ, ਅੱਜ ਦੇ 6 ਮਹੀਨਿਆਂ ਦੌਰਾਨ ਇੱਕ ਵੀ ਮੰਗ ਦਾ ਮਸਲੇ ਦਾ ਹੱਲ ਨਹੀਂ ਕੀਤਾ, ਜਿਹਦੇ ਕਰਕੇ ਅਸੀਂ ਮੀਟਿੰਗਾਂ ਵੀ ਕੀਤੀਆਂ ਵਿਚਾਲੇ, ਪਰ ਮੀਟਿੰਗਾਂ ਦੇ ਵਿੱਚ ਲਾਰੇ ਲੱਪਿਆਂ ਨਾਲ ਟਾਈਮ ਟਪਾਇਆ ਗਿਆ, ਜਿਹਦੇ ਰੋਸ ਦੇ ਵਿੱਚ ਅੱਜ ਸਾਨੂੰ 6 ਮਹੀਨਿਆਂ ਬਾਅਦ ਦੁਬਾਰਾ ਫੇਰ ਉਹੀ ਹੜਤਾਲ ਸਟੈਂਡ ਕਰਨੀ ਪਈ ਕਿ ਜੇਕਰ ਜਿਵੇਂ ਸਿਆਣੇ ਕਹਿੰਦੇ ਨਾ, ਬੱਚਾ ਰੋਂਦਾ ਤੇ ਮਾਂ ਦੁੱਧ ਪਿਆਉਂਦੀ ਆ, ਉਹੀ ਹਾਲਾਤ ਸਾਡੇ ਨਾਲ ਹੋ ਗਿਆ ਕਿ ਅਸੀਂ ਹੁਣ ਪੂਰਾ ਤਾਮਝਾਮ ਬੁਣ ਕੇ ਸਰਕਾਰ ਨੂੰ ਹਿਲਾਵਾਂਗੇ, ਫਿਰ ਉਹਨਾਂ ਨੂੰ ਪਤਾ ਲੱਗੂਗਾ ਕਿ ਵਾਕਈ ਇਹਨਾਂ ਮੁਲਾਜ਼ਮਾਂ ਦੀਆਂ ਇੰਨੀਆਂ ਮੁਸ਼ਕਲਾਂ ਨੇ ਕਿ ਇਹ ਇਕੱਲੇ ਆਗੂ ਹੀ ਨਹੀਂ, ਇਹਨਾਂ ਦੇ ਇੱਕ ਇੱਕ ਵਰਕਰ ਜਿਹੜਾ ਉਹ ਜਾਗਰੂਕ ਹੈ, ਉਹਨੂੰ ਪਤਾ ਵਾ ਕਿ ਮੇਰੀਆਂ ਮੁਸ਼ਕਲਾਂ ਕੀ ਆ, ਉਹ ਲਗਾਤਾਰ ਜਿਹੜੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ।
ਬਿਲਕੁਲ ਢਿੱਲੋਂ ਸਾਹਿਬ, ਕੀ ਲੱਗਦਾ ਕਿ ਜਾਇਜ਼ ਮੰਗਾਂ ਕਿੰਨੀਆਂ ਕੀ ਹੈਗੀਆਂ ਤੁਹਾਡੀਆਂ ਜਿਹੜੀਆਂ ਜੇਕਰ ਪੂਰੀਆਂ ਹੋ ਜਾਂਦੀਆਂ ਨੇ ਤੇ ਜਿਹੜੇ ਹੜਤਾਲ ਨੇ ਜਾਂ ਇਹ ਜਿਹੜਾ ਪ੍ਰਦਰਸ਼ਨ ਹੈ ਇਹ ਬੰਦ ਹੋ ਸਕਦਾ ਹੈ?
ਵੇਖੋ, ਸਾਡੇ ਵਿਭਾਗ ਦੇ ਵਿੱਚ ਲਗਭਗ 20-20 ਸਾਲ ਹੋ ਗਏ ਆ ਮੁਲਾਜ਼ਮ ਜਿਹੜੇ ਭਰਤੀ ਹੋ ਕੇ ਨੌਕਰੀਆਂ ਕਰਦੇ ਆ ਰਹੇ ਆ। ਸੋ ਇਹੋ ਜਿਹੇ ਮੁਲਾਜ਼ਮ ਆ, ਕਈ 10-15% ਮੁਲਾਜ਼ਮ ਇਹੋ ਜਿਹੇ ਆ ਜਿਹੜੀ ਆਪਣੀ ਨੌਕਰੀ ਦੀ 58 ਸਾਲ ਉਮਰ ਪੂਰੀ ਕਰਕੇ ਰਿਟਾਇਰਮੈਂਟ ਵੀ ਹੋ ਗਿਆ। ਕੁਝ ਮੁਲਾਜ਼ਮ ਇਹੋ ਜਿਹੇ ਆ ਜਿਹੜੀਆਂ ਡਿਊਟੀਆਂ ਦੌਰਾਨ ਉਹਨਾਂ ਦੀਆਂ ਮੌਤਾਂ ਹੋ ਗਈਆਂ। ਉਹ ਦੋਵਾਂ ਦੇ ਪਰਿਵਾਰ ਕਿਤੇ ਨਾ ਕਿਤੇ ਨਮੋਸ਼ੀ ਦੇ ਵਿੱਚ ਨੇ, ਕਿਉਂਕਿ ਜਿਹੜੇ ਮੁਲਾਜ਼ਮ ਦੀ ਮੌਤ ਹੋ ਗਈ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ, ਨਾ ਪੈਨਸ਼ਨ ਮਿਲੀ, ਨਾ ਵਿਭਾਗ ਵੱਲੋਂ ਜਿਹੜੇ ਲਾਭ ਮਿਲਣੇ ਸੀ ਉਹ ਮਿਲੇ, ਕਿਉਂਕਿ ਠੇਕੇਦਾਰ ਵੱਲੋਂ ਐਗਰੀਮੈਂਟ ਕੀਤਾ ਜਾਂਦਾ ਪਰ ਐਗਰੀਮੈਂਟ ਅਨੁਸਾਰ ਉਹਨੂੰ ਲਾਭ ਨਹੀਂ ਦਿੱਤੇ ਜਾਂਦੇ। ਇਸੇ ਤਰ੍ਹਾਂ ਹੀ ਜੇ ਕੋਈ ਮੁਲਾਜ਼ਮ ਰਿਟਾਇਰਮੈਂਟ ਹੋ ਜਾਂਦਾ, ਉਹਦੀ ਪੈਨਸ਼ਨ ਨਹੀਂ ਮਿਲਦੀ, ਉਹਨਾਂ 'ਚ ਜਿਹੜੀ ਨਾਰਾਜ਼ਗੀ ਆ ਉਹ ਲਗਾਤਾਰ ਵੱਧਦੀ ਜਾਂਦੀ ਆ। ਔਰ ਨਵੇਂ ਜਿਹੜੇ ਨੌਜਵਾਨ ਆ, ਜਿਨ੍ਹਾਂ ਨੂੰ ਕੋਈ ਭਾਲ ਹੁੰਦੀ ਆ ਵੀ ਅਸੀਂ ਕਿਤੇ ਯਾਰ ਆਪਣੀ ਲਾਈਫ ਸੈੱਟ ਕਰਨੀ ਆ, ਕੋਈ 18-20 ਸਾਲ ਦੀ ਉਮਰ ਹੁੰਦੀ ਆ, ਉਹ ਵੀ ਕਿਤੇ ਨਾ ਕਿਤੇ ਸੋਚ ਲੈਂਦੇ ਆ ਵੀ ਯਾਰ ਰੋਡਵੇਜ ਪੀਆਰਟੀਸੀ ਦੇ ਵਿੱਚ ਨੌਕਰੀ ਮਿਲ ਗਈ, ਅਸੀਂ ਇੱਥੇ ਆ ਕੇ ਨੌਕਰੀ ਕਰ ਲੈਂਦੇ ਆ। ਪਰ ਜਦੋਂ ਉਹ 2, 4 ਸਾਲ, 5 ਸਾਲ ਇੱਥੇ ਵਿਭਾਗ 'ਚ ਲਾ ਲੈਂਦੇ ਆ, ਫਿਰ ਉਹਨਾਂ ਨੂੰ ਕੰਡੀਸ਼ਨਾਂ ਦੇ ਰਾਹੀਂ ਰਿਪੋਰਟਾਂ ਕਰਕੇ ਵਿਭਾਗ 'ਚੋਂ ਬਾਹਰ ਕੱਢਿਆ ਜਾਂਦਾ। ਉਸ ਤੋਂ ਬਾਅਦ ਉਹ ਕਿਤੇ ਵੀ ਨੌਕਰੀ ਲੈਣ ਦੇ ਯੋਗ ਨਹੀਂ ਰਹਿੰਦੇ, ਕਿਉਂਕਿ ਓਵਰੇਜ ਹੋ ਜਾਂਦੇ ਆ, ਨਾ ਹੀ ਕਿਤੇ ਨੌਕਰੀ ਕਰ ਸਕਦੇ ਆ ਔਰ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਧੁੰਦਲਾ ਹੋ ਜਾਂਦਾ। ਜਿਹੜੇ ਅੱਜ ਪ੍ਰਾਈਵੇਟ ਟਰਾਂਸਪੋਰਟਰ ਨਾਲ, ਮਾਫੀਏ ਨਾਲ ਸਾਡਾ ਮੁਲਾਜ਼ਮ ਜਿਹੜਾ ਲੜਦਾ ਵਾ ਕਿ ਤੁਸੀਂ ਯਾਰ ਸਾਡਾ ਟਾਈਮ ਨਾ ਖਾਓ, ਸਾਡੀਆਂ ਬੱਸਾਂ ਨੂੰ ਇਹ ਖਰਾਬ ਨਾ ਕਰੋ, ਉਹੀ ਬੱਸ ਕੋ ਮੁੜ ਕੇ ਜਾ ਕੇ ਉਹਨੂੰ ਨੌਕਰੀ ਵਾਸਤੇ ਕਿਤੇ ਨਾ ਕਿਤੇ ਮਿੰਨਤ ਕਰਨੀ ਪੈਂਦੀ। ਸੋ ਸਰਕਾਰ ਦੀਆਂ ਇਹ ਘਾਟਾਂ ਨੇ, ਵੱਡੀਆਂ ਮੈਨੇਜਮੈਂਟ ਦੀਆਂ ਘਾਟਾਂ ਨੇ। ਜੇਕਰ ਵਿਭਾਗ ਦੇ ਵਿੱਚ ਪ੍ਰੋਪਰ ਸਰਵਿਸ ਰੂਲ ਕੀਤੇ ਹੋਣ, ਪ੍ਰੋਪਰ ਮੁਲਾਜ਼ਮ ਰੈਗੂਲਰ ਕੀਤੇ ਹੋਣ, ਤੇ ਆਟੋਮੈਟਿਕ ਜਿਹੜਾ ਮੁਲਾਜ਼ਮ ਆ, ਕੱਚਾ ਮੁਲਾਜ਼ਮ ਜਾਂ ਨੌਜਵਾਨ ਆ, ਉਹ ਵਿਭਾਗ ਨੂੰ ਬਚਾਉਣ ਵਾਸਤੇ ਆਪਣੀ ਦਿਨ ਰਾਤ ਇੱਕ ਮਿਹਨਤ ਕਰੂਗਾ।
ਬਿਲਕੁਲ, ਕਿੰਨੀ ਕੀ ਗਿਣਤੀ ਦੇ ਵਿੱਚ ਹੈਗੇ ਕੱਚੇ ਮੁਲਾਜ਼ਮ ਨੌਜਵਾਨ ਜਿਹੜੇ ਪੀਆਰਟੀਸੀ ਬੱਸ ਚਲਾ ਰਹੇ ਨੇ, ਪਨ ਬੱਸ ਚਲਾ ਰਹੇ ਨੇ, ਕੱਚੇ ਨੇ, ਉਹ ਕਿੰਨੇ ਕੁ ਹੈਗੇ?
ਲਗਭਗ 8000 ਮੁਲਾਜ਼ਮ ਦੋਨਾਂ ਵਿਭਾਗਾਂ 'ਚ ਆ, ਪੀਆਰਟੀਸੀ ਰੋਡਵੇਜ ਪਨਬੱਸ ਦੇ ਵਿੱਚ। ਅੱਜ ਦੋਨਾਂ ਵਿਭਾਗਾਂ 'ਚ ਜੇ ਗੱਲ ਕਰੀਏ ਤੇ 10% ਮੁਲਾਜ਼ਮ ਰੈਗੂਲਰ ਰਹਿ ਗਏ ਆ। ਉਹ ਵੀ ਜਿਹੜਾ ਰਨਿੰਗ ਸਟਾਫ ਹੈ ਉਹ ਦਫ਼ਤਰਾਂ ਦੇ ਵਿੱਚ ਕੰਮ ਕਰ ਰਿਹਾ, ਕਿਉਂਕਿ ਦਫ਼ਤਰਾਂ ਦੇ ਵਿੱਚ ਵੀ ਭਰਤੀ ਨਹੀਂ ਹੋਈ ਤੇ ਦਫ਼ਤਰਾਂ ਦਾ ਕੰਮ ਚਲਾਉਣ ਨੂੰ ਜਿਹੜਾ ਰਨਿੰਗ ਸਟਾਫ ਰੈਗੂਲਰ ਆ ਉੱਥੇ ਕੰਮ ਕਰ ਰਿਹਾ। ਬਾਕੀ ਜਿਹੜਾ ਰੂਟਾਂ ਤੇ ਲਗਭਗ 99% ਜਿਹੜਾ ਉਹ ਰਨਿੰਗ ਸਟਾਫ ਆਊਟਸੋਰਸ ਤੇ ਕੰਟਰੈਕਟ ਮੁਲਾਜ਼ਮ ਕੰਮ ਕਰ ਰਿਹਾ।
ਬਿਲਕੁਲ, ਇਹ ਜਿਹੜੀ ਹੜਤਾਲ ਹੈ ਸ਼ੁਰੂਆਤ ਕੀਤੀ ਜਾਊਗੀ ਲੁਧਿਆਣਾ ਦੇ ਵਿੱਚੋਂ, ਕਿੱਥੋਂ ਹੜਤਾਲ ਦੀ ਜਿਹੜੀ ਹੈ ਜਿਹੜੀ ਸ਼ੁਰੂਆਤ ਕੀਤੀ ਜਾਊਗੀ?
ਕੱਲ ਅਸੀਂ ਜਿਹੜੇ ਪਹਿਲੇ ਟਾਈਮ ਤੋਂ ਸਰਵਿਸ ਜਿਹੜੀ ਬੱਸਾਂ ਦੀ ਬੰਦ ਕਰਾਂਗੇ ਤੇ ਆਪਦਾ ਜਿਹੜਾ ਇੱਥੇ ਬੱਸ ਸਟੈਂਡ ਦੇ ਵਿੱਚ ਰੋਸ ਪ੍ਰਦਰਸ਼ਨ ਕਰਾਂਗੇ। 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ 11 ਤਰੀਕ ਨੂੰ ਜਿਹੜਾ ਫਿਰ ਸਾਡਾ ਇੱਥੇ ਪੂਰਾ ਪੰਜਾਬ ਦੀਆਂ ਜਿਹੜੀਆਂ ਬੱਸਾਂ ਬੰਦ ਰਹਿਣਗੀਆਂ। ਉਸ ਤੋਂ ਬਾਅਦ ਵੀ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਜਿਹੜਾ ਸੰਘਰਸ਼ ਲੰਬਾ ਕਰਾਂਗੇ।
ਕੀ ਲੱਗਦਾ ਨਹੀਂ ਕਿ ਇੱਕ ਪਾਸੇ ਜੇਕਰ ਸੰਘਰਸ਼ ਦੀ ਗੱਲ ਕੀਤੀ ਜਾਵੇ ਤੇ ਸੰਘਰਸ਼ ਲਗਾਤਾਰ ਤੁਹਾਡੇ ਵੱਲੋਂ ਜਾਰੀ ਹੈ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਵੀ ਸੰਘਰਸ਼ ਵਾਲਾ ਹੀ ਹੋਊਗਾ?
ਬਿਲਕੁਲ, ਸਰਕਾਰਾਂ ਵਾਅਦੇ ਕਰ ਲੈਂਦੀਆਂ ਜਦੋਂ ਸੱਤਾ 'ਚ ਆਉਣਾ ਹੁੰਦਾ, ਕਿਉਂਕਿ ਸਰਕਾਰ ਇਹ ਵੀ ਆਮ ਆਦਮੀ ਪਾਰਟੀ ਦੀ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆਏ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੇਣ ਦੀਆਂ ਗੱਲਾਂ ਕਰਦੇ ਸੀਗੇ, ਪਰ 3.5 ਸਾਲਾਂ ਦੇ ਦੌਰਾਨ ਇੱਕ ਵੀ ਵਿਭਾਗ ਦੇ ਵਿੱਚ ਬੱਸ ਨਹੀਂ ਪਾਈ, ਨਾ ਪੀਆਰਟੀਸੀ ਨਾ ਪਨਬੱਸ ਦੇ ਵਿੱਚ। ਉਲਟਾ ਜਦੋਂ ਵੀ ਬੱਸਾਂ ਪਾਉਣ ਦੀ ਗੱਲ ਲੈ ਕੇ ਆਉਂਦੀ ਆ ਮੈਨੇਜਮੈਂਟ ਜਾਂ ਸਰਕਾਰ, ਤੇ ਕਿਲੋਮੀਟਰ ਬੱਸਾਂ ਉਹਨਾਂ ਕਾਰਪੋਰੇਟ ਘਰਾਣਿਆਂ ਦੀਆਂ, ਜਿਹਨੂੰ ਭਗਤ ਸਿੰਘ ਨੇ ਆਪਣੀ ਜਾਨ ਦਾਅ ਤੇ ਲਾ ਦਿੱਤੀ ਸੀ ਵੀ ਕਾਰਪੋਰੇਟ ਘਰਾਣਿਆਂ ਨੂੰ ਦੇਸ਼ ਚੋਂ, ਪੰਜਾਬ ਚੋਂ ਬਾਹਰ ਕੱਢਣਾ, ਉਹਨਾਂ ਦੇ ਰਾਹੀਂ ਫੇਰ ਕਿਤੇ ਨਾ ਕਿਤੇ ਨਿੱਜੀਕਰਨ ਦੇ ਕੁਹਾੜੇ ਲੈ ਕੇ ਆ ਰਹੇ ਆ, ਮੁਲਾਜ਼ਮਾਂ ਵਾਸਤੇ ਠੇਕੇਦਾਰ ਲੈ ਕੇ ਆ ਰਹੇ ਆ, ਜਿਨ੍ਹਾਂ ਦਾ ਸਾਡਾ ਰੋਸ ਆ। ਜੇਕਰ ਇਹਨਾਂ ਨੂੰ ਠੇਕੇਦਾਰਾਂ ਨੂੰ ਬਾਹਰ ਕੱਢੂ ਸਰਕਾਰ, ਜਿਹੜੇ ਵਾਅਦੇ ਕੀਤੇ ਸੀਗੇ ਮੁਲਾਜ਼ਮਾਂ ਨੂੰ ਪੱਕੇ ਕਰੂ ਤੇ ਤਾਂ ਹੀ ਆ, ਨਹੀਂ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਧਰਨੇ ਪ੍ਰਦਰਸ਼ਨ ਇਹ ਵਧਣੇ ਆ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ ਲੁਧਿਆਣਾ ਡਿਪੂ ਤੋਂ ਜਿਹੜੇ ਜਨਰਲ ਸਕੱਤਰ ਮੌਜੂਦ ਸੀਗੇ ਸ਼ਮਸ਼ੇਰ ਸਿੰਘ ਢਿੱਲੋਂ ਤੇ ਉਹਨਾਂ ਦੀ ਪੂਰੀ ਟੀਮ। ਦੱਸ ਦਈਏ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਪੀਆਰਟੀਸੀ ਪਨਬੱਸ ਚਲਾਉਣ ਵਾਲੇ, ਉਹਨਾਂ ਦੇ ਲੱਗੀ ਹੱਕੀ ਮੰਗਾਂ ਵਾਸਤੇ ਲਗਾਤਾਰ ਧਰਨੇ ਪ੍ਰਦਰਸ਼ਨ ਜਿਹੜੇ ਆ ਕੀਤੇ ਗਏ ਪਹਿਲਾਂ ਵੀ, ਤਾਂ ਉਸ ਤੋਂ ਬਾਅਦ ਜੇਕਰ ਹੁਣ ਦੀ ਗੱਲ ਕਰੀਏ ਤੇ ਪੂਰਨ ਤੌਰ ਤੇ ਬੱਸਾਂ ਜਿਹੜੀਆਂ ਠੱਪ ਰਹਿਣ ਵਾਲੀਆਂ ਨੇ 3 ਦਿਨਾਂ ਵਾਸਤੇ।
ਜਿਹੜੀ ਮੁਕੰਮਲ ਹੜਤਾਲ ਦਾ ਜਿਹੜਾ ਸਮਾਂ ਵਾ ਕੋਲ ਜਿਹੜੀ ਆ ਦੇ ਦਿੱਤੀ ਗਈ ਹੈ। ਦੱਸਦੇ 9, 10, 11 ਜੁਲਾਈ ਜਿਹੜੀ ਹੈ ਆਉਣ ਵਾਲਾ ਸਮਾਂ, ਉਹ ਪੂਰਨ ਤੌਰ ਤੇ ਬੱਸਾਂ ਜਿਹੜੀਆਂ ਠੱਪ ਰਹਿਣ ਵਾਲੀਆਂ ਨੇ। ਸੋ ਦੱਸਦੇ ਕਿ ਆਪਣੀ ਮੰਗਾਂ ਨੂੰ ਲੈ ਕੇ 3 ਦਿਨਾਂ ਵਾਸਤੇ ਬੱਸਾਂ ਠੱਪ ਰਹਿਣ ਵਾਲੀਆਂ ਨੇ, ਪਰ ਦੱਸਦੇ ਕਿ ਉਸ ਤੋਂ ਬਾਅਦ ਜੇਕਰ ਮੰਗਾਂ ਨਾ ਪੂਰੀਆਂ ਹੋਈਆਂ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡੇ ਸਾਹਮਣੇ ਹੈ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ, ਕਿਉਂਕਿ ਜਿਹੜੇ ਲੋਕ ਨੇ ਉਹ ਰੋਜ਼ ਸਰਕਾਰੀਆਂ ਬੱਸਾਂ ਦੇ ਵਿੱਚ ਜਿਹੜੀਆਂ ਸਫ਼ਰਾਂ ਕਰਦੇ ਨੇ। ਸੋ ਦੱਸਦੇ 3000 ਸਰਕਾਰੀ ਬੱਸਾਂ ਜਿਹੜੀਆਂ ਹੈਗੀਆਂ, 3000 ਸਰਕਾਰੀ ਬੱਸਾਂ ਦੇ ਵਿੱਚ ਰੋਜ਼ ਸਫ਼ਰ ਕਰਨ ਵਾਲਿਆਂ ਲਈ ਵੱਡੀ ਜਿਹੜੀ ਅਪਡੇਟ ਹੈ, ਵੱਡੀ ਖਬਰ ਹੈ, ਕਿਉਂਕਿ ਇੱਕ ਪਾਸੇ ਜੇਕਰ 3000 ਬੱਸਾਂ ਉਹ ਠੱਪ ਰਹੀਆਂ ਤੇ ਦੇਖ ਸਕਦੇ ਹੋ ਕਿ ਪੀਆਰਟੀਸੀ ਜਿਹੜੀਆਂ ਬੱਸਾਂ ਨੇ ਜਾਂ ਪਨ ਬੱਸ ਹੈਗੀਆਂ, ਜੇਕਰ ਉਹ ਬੰਦ ਰਹੀਆਂ ਤੇ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਲੋਕਾਂ ਨੂੰ ਨੁਕਸਾਨ ਸਹਿਣਾ ਪੈ ਸਕਦਾ ਹੈ। ਕਿਉਂਕਿ ਇੱਕ ਪਾਸੇ ਜੇਕਰ ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ ਤੇ ਕੱਚੇ ਮੁਲਾਜ਼ਮ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਆਪਣੀ ਮੰਗ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਸਰਕਾਰਾਂ ਅੱਗੇ, ਪਰ ਦੇਖਣਾ ਹੋਵੇਗਾ ਕਿ ਸਰਕਾਰਾਂ ਕਦੋਂ ਤੱਕ ਮੰਗ ਇਹਨਾਂ ਦੀਆਂ ਸੁਣਦੀਆਂ ਨੇ ਤੇ ਉਸ ਤੋਂ ਬਾਅਦ ਕਦੋਂ ਤੱਕ ਇਹਨਾਂ ਦੀਆਂ ਮੰਗਾਂ ਦੇ ਉੱਤੇ ਖਰੀਆਂ ਉਤਰਦੀਆਂ ਨੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।